ਕਿਹਦੇ ਕੋਲ ਮੰਗਾ ਪੈਸੇ, ਕਿਹਦੇ ਕੋਲ ਮੰਗਾ? ਕਰੀ ਉਹਨੂੰ ਫੋਨ ਲਾ ਕੇ ਵੇਖਦਾ। ਹੈਲੋ। ਹਾਂ, ਕੀ ਹਾਲ ਆ? ਮੈਂ ਵੀ ਵਧੀਆ। ਉਹ ਮੈਨੂੰ ਯਾਰ ਇੱਕ ਕੰਮ ਸੀ ਤੇਰੇ ਨਾਲ ਛੋਟਾ ਜਿਹਾ, ਵੇਖ ਲਾ ਨਾ ਨਾ ਕਰੀਂ, ਬੜੀ ਲੋੜ ਈ। ਮੈਨੂੰ ਨਾ ਇੱਕ ਪੰਜ ਹਜ਼ਾਰ ਰੁਪਏ ਦੀ ਲੋੜ ਆ ਅਤੇ ਮੈਂ ਤੈਨੂੰ ਨਾ ਅਗਲੇ ਮਹੀਨੇ ਮੋੜ ਦੂੰਗਾ। ਅਗਲੇ ਮਹੀਨੇ ਦੀ ਪਹਿਲੀ ਤਰੀਕ ਨੂੰ ਹੀ ਮੋੜ ਦੂੰਗਾ ਮੈਂ। ਵੇਖ ਲਾ ਯਾਰ, ਬੜੇ ਜ਼ਰੂਰੀ ਚਾਹੀਦੇ ਆ। ਅੱਛਾ, ਨਹੀਂ ਹੈਗੇ। ਚੱਲ ਚੱਲ ਠੀਕ ਆ ਫਿਰ, ਓਕੇ। ਸਾਰਿਆਂ ਬੰਨਿਓ ਨਾਂਹ ਹੋਈ ਜਾਂਦੀ ਆ। ਹੁਣ ਤਾਂ ਬਸ ਇੱਕ ਮਾਸੀ ਆ, ਜਿਹਨਾਂ ਨੂੰ ਮੈਂ ਕਹੂੰਗਾ ਨਾ, ਉਹਨਾਂ ਨੇ ਨਾਂਹ ਨਹੀਂ ਕਰਨੀ ਮੈਨੂੰ। ਚੁੱਕ ਲਓ ਫੋਨ। ਚੁੱਕਣ ਨਹੀਂ ਦੇ। ਹੈਲੋ।
ਹੈਲੋ।
ਸਤਿ ਸ਼੍ਰੀ ਅਕਾਲ ਮਾਸੀ ਜੀ।
ਸਤਿ ਸ਼੍ਰੀ ਅਕਾਲ ਸਾਹਿਲ, ਸਤਿ ਸ਼੍ਰੀ ਅਕਾਲ। ਕੀ ਗੱਲ?
ਹੋਰ ਠੀਕ ਹੋ ਤੁਸੀਂ?
ਹਾਂ, ਠੀਕ ਆ। ਮੈਂ ਤੈਨੂੰ ਪੁੱਛਣ ਡਈ ਕੀ ਗੱਲ, ਕਿਉਂਕਿ ਇੰਨੇ ਦਿਨਾਂ ਬਾਅਦ ਤੂੰ ਮੈਨੂੰ ਫੋਨ ਕੀਤਾ।
ਲੈ, ਤੁਹਾਨੂੰ ਮੈਂ ਫੋਨ ਨਹੀਂ ਕਰ ਸਕਦਾ?
ਹੂੰ ਫੋਨ ਕਰ ਤੇ ਸਕਦਾ ਪੁੱਤ, ਪਰ ਫੋਨ ਕਰਦਾ ਕਿਹੜਾ ਹੈਗਾ ਤੂੰ? ਹੈਂ, ਜਦੋਂ ਮੈਨੂੰ ਜ਼ਰੂਰਤ ਹੁੰਦੀ ਮੈਂ ਤੈਨੂੰ ਫੋਨ ਕਰਦੀ ਆ ਔਰ ਤੂੰ ਫੋਨ ਕੱਟ ਦੇਣਾ ਮੇਰਾ। ਹੋਰ ਮੰਮੀ ਦਾ ਸੁਣਾ, ਮੰਮੀ ਦਾ ਕੀ ਹਾਲ ਹੈ?
ਹਾਂ, ਮੰਮੀ ਵੀ ਸਭ ਠੀਕ ਆ। ਅਤੇ ਤੁਸੀਂ ਘਰੇ ਹੀ ਜੇ ਨਾ?
ਹਾਂ ਹਾਂ, ਘਰੇ ਆ। ਘਰੇ ਆਉਣ ਲੱਗੇ ਜੇ? ਆ ਜਾਓ, ਆ ਜਾਓ ਜਲਦੀ, ਮੈਂ ਸਾਗ ਬਣਾਇਆ ਹੈ।
ਉਹ ਨਹੀਂ ਨਹੀਂ, ਘਰੇ ਘਰੇ ਨਹੀਂ ਆਉਣ ਲੱਗੇ ਅਸੀਂ।
ਕਿਉਂ?
ਮੈਂ ਨਾ ਤੁਹਾਡੇ ਨਾਲ ਇੱਕ ਗੱਲ ਕਰਨੀ ਸੀ, ਮੈਨੂੰ ਇੱਕ ਕੰਮ ਸੀ ਤੁਹਾਡੇ ਨਾਲ।
ਅੱਛਾ, ਤੇ ਮੇਰੇ ਪੁੱਤ ਨੂੰ ਅੱਜ ਕੋਈ ਮਾਸੀ ਨਾਲ ਕੰਮ ਆ। ਚੱਲ ਪੁੱਤ, ਦੱਸ ਕੀ ਕੰਮ ਆ?
ਇਹ ਮੈਨੂੰ ਨਾ ਮਾਸੀ ਜੀ ਇੱਕ ਪੰਜ ਹਜ਼ਾਰ ਰੁਪਏ ਦੀ ਲੋੜ ਸੀ।
ਪੰਜ ਹਜ਼ਾਰ ਦੀ?
ਮੈਨੂੰ ਨਾ ਬੜੇ ਐਮਰਜੈਂਸੀ ਲੋੜ ਆ, ਪਰ ਮੈਂ ਨਾ ਤੁਹਾਨੂੰ ਅਗਲੇ ਮਹੀਨੇ ਦੀ ਪਹਿਲੀ ਤਰੀਕ ਨੂੰ ਹੀ ਮੋੜ ਦੂੰਗਾ। ਅਤੇ ਤੁਸੀਂ ਨਾ ਮੰਮੀ ਦੇ ਨਾਲ ਨਾ ਗੱਲ ਕਰਿਓ ਕਿ ਮੈਂ ਤੁਹਾਨੂੰ ਫੋਨ ਕੀਤਾ ਸੀ।
ਮੇਰੀ ਗੱਲ ਸੁਣ ਸਾਹਿਲ, ਤੂੰ ਪੰਜ ਹਜ਼ਾਰ ਕੀ ਕਰਨਾ ਹੈਗਾ?
ਉਹ ਮਾਸੀ ਜੀ, ਮੈਨੂੰ ਨਾ ਕੋਲਜ ਦੇ ਅਸਾਈਨਮੈਂਟ ਵਾਸਤੇ ਚਾਹੀਦੇ ਆ ਅਤੇ ਮੈਨੂੰ ਨਾ ਮਿਲ ਜਾਣੇ ਆ, ਉਹ ਮੇਰੇ ਖਿਆਲ ਨਾਲ ਮੈਂ ਪੈਸੇ ਕਿਤੇ ਰੱਖ ਲਏ ਆ, ਮੈਨੂੰ ਯਾਦ ਨਹੀਂ ਆਉਣ ਦਿਆ। ਅਤੇ ਅਗਲੇ ਮਹੀਨੇ ਤੁਹਾਨੂੰ ਪਤਾ ਹੀ ਆ, ਇੱਕ ਤਰੀਕ ਨੂੰ ਮੈਨੂੰ ਪੋਕਿਟ ਮਨੀ ਮਿਲਣੀ ਆ ਅਤੇ ਮੈਂ ਨਾਲ ਹੀ ਤੁਹਾਨੂੰ ਨਾਲ ਦੇ ਨਾਲ ਪੈਸੇ ਮੋੜ ਦੇਣੇ ਆ। ਅਤੇ ਤੁਸੀਂ ਬਸ ਮੰਮੀ ਨੂੰ ਨਾ ਦੱਸਿਓ, ਤੁਹਾਨੂੰ ਪਤਾ ਵਾ ਜੇ ਤੁਸੀਂ ਉਹਨਾਂ ਨੂੰ ਦੱਸੋਗੇ ਨਾ, ਉਹਨਾਂ ਨੇ ਫਿਰ ਕਹਿਣਾ ਵਾ ਤੂੰ ਪੈਸੇ ਖਰਚ ਲਏ ਹੋਣੇ ਆ, ਉਹਨਾਂ ਨੇ ਮੰਨਣਾ ਨਹੀਂ ਆ। ਤਾਂ ਕਰਕੇ ਮੈਂ ਚੱਲ ਮਾਸੀ ਕੋਲ ਲੈ ਲੈਂਦਾ ਵਾਂ ਅਤੇ ਅਗਲੇ ਮਹੀਨੇ ਤੁਹਾਨੂੰ ਮੈਂ ਮੋੜ ਹੀ ਦਊਂਗਾ।
ਅ ਸਾਹਿਲ, ਇਸ ਤਰ੍ਹਾਂ ਹੈ ਕਿ ਮੈਂ ਤੈਨੂੰ ਕੱਲ੍ਹ ਦੱਸਾਂਗੀ।
ਮਾਸੀ ਜੀ ਵੇਖੋ, ਨਾ ਨਾ ਕਰਿਓ, ਮੈਨੂੰ ਬੜੀ ਲੋੜ ਆ।
ਤੁਸੀਂ ਕੱਲ੍ਹ ਛੱਡੋ, ਤੁਸੀਂ ਅੱਜ ਸ਼ਾਮ ਤੱਕ ਮੈਨੂੰ ਕਰਾ ਦਿਓ ਪਲੀਜ਼।
ਚੱਲ ਠੀਕ ਹੈ ਸਾਹਿਲ, ਮੈਂ ਤੈਨੂੰ ਥੋੜ੍ਹੀ ਦੇਰ ਬਾਅਦ ਫੋਨ ਕਰਦੀ ਹਾਂ, ਠੀਕ ਹੈ? ਅਤੇ ਬਾਕੀ ਮੈਂ ਤੇਰੇ ਮਾਸੜ ਜੀ ਨਾਲ ਗੱਲ ਕਰਕੇ ਫਿਰ ਤੈਨੂੰ ਮੈਂ ਦੱਸਦੀ ਹਾਂ।
ਪਰ ਪਰ ਕੋਸ਼ਿਸ਼ ਕਰਿਓ ਮਾਸੀ ਜੀ ਮੈਨੂੰ ਮਿਲ ਜਾਣ, ਕਿਉਂਕਿ ਮੈਂ ਨਾ ਕਾਲਜ ਦਾ ਅਸਾਈਨਮੈਂਟ ਬਹੁਤ ਹੀ ਜ਼ਰੂਰੀ ਸਬਮਿਟ ਕਰਾਉਣਾ ਵਾ ਅਤੇ ਮੇਰੇ ਕੋਲ ਜ਼ਿਆਦਾ ਟਾਈਮ ਨਹੀਂ ਹੈਗਾ ਉਹਦੇ ਵਾਸਤੇ।
ਚੱਲ ਠੀਕ ਹੈ, ਮੈਂ ਤੈਨੂੰ ਦੱਸਦੀ ਹਾਂ, ਠੀਕ ਹੈ?
ਚਲੋ ਮੇਰੀ ਗੱਲ ਸੁਣੋ,
ਹਾਂ।
ਮੰਮੀ ਦੇ ਨਾਲ ਨਾ ਗੱਲ ਕਰਿਓ।
ਚੱਲ ਠੀਕ ਹੈ, ਨਹੀਂ ਗੱਲ ਕਰਦੇ।
ਚਲੋ ਠੀਕ ਆ ਮਾਸੀ ਜੀ।
ਓਕੇ।
ਸਾਹਿਲ, ਕਾਲਜ ਚੱਲਿਆ ਵਾ?
ਨਹੀਂ ਨਹੀਂ ਮੰਮੀ, ਘਰੇ ਹੀ ਆ ਮੈਂ, ਮਾੜਾ ਜਿਹਾ ਕੰਮ ਜਾਣਾ ਮੈਂ ਦੋਸਤ ਵੱਲ, ਦੱਸੋ।
ਅੱਛਾ, ਤੇ ਉਹ ਜਾਣ ਲੱਗੇ ਨਾ ਪ੍ਰੈਸ ਵਾਲੇ ਨੂੰ ਕੱਪੜੇ ਦੇ ਆ ਪ੍ਰੈਸ ਲਈ। ਤੇ ਤੂੰ ਸਵੇਰ ਦਾ ਕੁਝ ਖਾਧਾ ਨਹੀਂ ਹੈ, ਮੈਂ ਮੂਲੀਆਂ ਕੀਤੀਆਂ ਕਰ।
ਉਹ ਨਹੀਂ ਨਹੀਂ, ਮੈਂ
ਹਾਂ, ਤੇ ਪਰੌਂਠੀ ਖਾ ਲੈ ਇ- ਇੱਕ ਅੱਧੀ।
ਨਹੀਂ ਨਹੀਂ ਮੰਮੀ, ਰੋਟੀ ਨਹੀਂ ਖਾਣੀ, ਕੱਪੜੇ ਉੱਥੇ ਪਏ ਨਾ।
ਕਿਉਂ? ਆਹੋ, ਤੇ ਕੀ ਗੱਲ ਹੈ, ਖਾ ਲੈ, ਕੀ ਗੱਲ ਪਰੇਸ਼ਾਨ ਹੈ?
ਨਹੀਂ ਨਹੀਂ, ਪਰੇਸ਼ਾਨ ਨਹੀਂ ਆ ਮੈਂ।
ਕੋਈ ਪਰੇਸ਼ਾਨੀ ਹੈ? ਦੱਸ ਤੇ ਸਹੀ ਕੀ ਗੱਲ ਹੈ।
ਓਹੋ ਮੰਮੀ, ਜੇ ਕੁਝ ਹੁੰਦਾ ਤਾਂ ਮੈਂ ਤੁਹਾਨੂੰ ਹੀ ਦੱਸਣਾ ਸੀ। ਕੋਈ ਨਹੀਂ, ਮੈਂ ਦੇ ਕੇ ਆਉਣਾ ਪ੍ਰੈਸ ਵੱਲ ਨੂੰ ਕੱਪੜੇ।
ਤੇ ਦੇ ਕੇ ਆ ਫਿਰ। ਪਤਾ ਨਹੀਂ ਕੀ ਗੱਲ ਹੈ, ਚੁੱਪ ਚੁੱਪ ਹੈਗਾ, ਖਰੇ ਕੋਈ ਪਰੇਸ਼ਾਨੀ ਲੱਗਦੀ ਹੈ ਇਹਦੇ ਚਿਹਰੇ ਦੇ ਉੱਤੇ, ਦੱਸਦਾ ਵੀ ਕੁਛ ਨਹੀਂ ਪਿਆ। ਚੱਲ ਆਂਦਾ, ਪੁੱਛਣੀ ਹੈ ਫੇਰ ਦੁਬਾਰਾ ਕੀ ਗੱਲ ਹੈ।
ਦੀਦੀ।
ਹਾਂ, ਆ ਜਾ ਜਸਵੀਰ, ਅੱਜ ਤੇਰਾ ਦਿਲ ਕੀਤਾ ਹੀ ਇੰਨੇ ਦਿਨਾਂ ਬਾਅਦ ਹੈਂ।
ਹਾਂ, ਬੈਠੋ
ਸ਼ੁਕਰ ਹੈ। ਆ ਚੱਲ ਆ ਜਾ, ਆ ਜਾ, ਆ ਬੈਠ ਆਰਾਮ। ਕੀ ਹਾਲ ਹੈ?
ਬੈਠੋ। ਬਸ ਠੀਕ ਹੈ, ਆ ਜਾਓ।
ਠੀਕ ਠਾਕ ਹੈ? ਸੁਣਾ।
ਹਾਂ ਹਾਂ, ਠੀਕ ਹੈ।
ਭਾਜੀ ਠੀਕ ਹੈ? ਬੱਚੇ ਠੀਕ ਠਾਕ ਹੈ?
ਹਾਂ, ਸਭ ਠੀਕ ਹੈ।
ਤੇ ਲੈਣਾ ਸੀ ਨਾਲ।
ਦੀਦੀ, ਸਾਹਿਲ ਕਿੱਥੇ ਹੈਗਾ? ਉਹ ਨਹੀਂ ਵਿਖਣ ਡਿਆ।
ਥੋੜੀ ਦੇਰ ਹੋਈ ਗਿਆ ਵਾ ਬਾਹਰ।
ਅੱਛਾ ਦੀਦੀ, ਮੈਂ ਤੁਹਾਡੇ ਕੋਲ ਗੱਲ ਪੁੱਛਣਾ ਚਾਹੁੰਦੀ ਹਾਂ।
ਹਾਂ।
ਘਰ ਵਿੱਚ ਕੋਈ ਪੈਸਿਆਂ ਨੂੰ ਲੈ ਕੇ ਕੋਈ ਪ੍ਰੋਬਲਮ ਚੱਲ ਰਹੀ ਹੈ?
ਨਹੀਂ, ਇਹੋ ਜਿਹੀ ਤਾਂ ਕੋਈ ਗੱਲ ਹੀ ਨਹੀਂ ਹੈਗੀ।
ਭਾਜੀ ਦਾ ਕੰਮਕਾਰ ਸਭ ਠੀਕ ਹੈ ਨਾ?
ਸਭ ਠੀਕ ਹੈ, ਫਸਟ ਕਲਾਸ ਹੈ। ਕਿਉਂ, ਕੀ ਗੱਲ ਹੈ?
ਅਹ, ਮੇਰੇ ਕੋ ਨਾ ਪਤਾ ਨਹੀਂ ਮੈਂ ਤੁਹਾਨੂੰ ਕਿਸ ਤਰ੍ਹਾਂ ਕਵਾਂ।
ਨਹੀਂ, ਦੱਸ ਕੀ ਗੱਲ ਹੈ।
ਦੀਦੀ, ਮੈਨੂੰ ਨਾ ਸਾਹਿਲ ਨੇ ਫੋਨ ਕੀਤਾ ਸੀ ਅਤੇ ਮੈਨੂੰ ਕਹਿੰਦਾ, ਮਾਸੀ ਜੀ ਮੈਨੂੰ ਪੰਜ ਹਜ਼ਾਰ ਰੁਪਏ ਦੀ ਜ਼ਰੂਰਤ ਆ ਅਤੇ ਦੇ ਦਿਓ, ਪਰ ਮੰਮੀ ਨੂੰ ਨਾ ਦੱਸਿਓ।
ਹੈਂ?
ਹਾਂਜੀ।
ਪਰ ਮੰਮੀ ਨੂੰ ਕਿਉਂ ਨਾ ਦੱਸਿਓ?
ਇਹ ਤਾਂ ਮੈਨੂੰ ਪਤਾ ਨਹੀਂ ਉਹਨੇ ਕਿਉਂ ਕਿਹਾ, ਪਰ ਮੈਨੂੰ ਇਹ ਗੱਲ ਸਹੀ ਨਹੀਂ ਲੱਗੀ। ਮੈਂ ਦੇ ਵੀ ਸਕਦੀ ਸੀ ਪੰਜ ਹਜ਼ਾਰ ਰੁਪਈਆ, ਪਰ ਮੈਂ ਆਪ ਨਹੀਂ ਦਿੱਤਾ। ਮੈਂ ਕਿਹਾ ਮੈਂ ਇੱਕ ਵਾਰੀ ਤੁਹਾਡੇ ਨਾਲ ਤੇ ਗੱਲ ਕਰਾਂ। ਉਹਨੇ ਤਾਂ ਮੈਨੂੰ ਇੱਥੋਂ ਤੱਕ ਵੀ ਕਿਹਾ ਸੀ ਕਿ ਮੈਨੂੰ ਅੱਜ ਸ਼ਾਮਾਂ ਤੱਕ ਪੈਸੇ ਦੇ ਦਿਓ, ਪਰ ਮੈਂ ਉਹਨੂੰ ਕਿਹਾ ਮੈਂ ਸੋਚ ਕੇ ਦੱਸਾਂਗੀ।
ਪਰ ਜਸਵੀਰ, ਹਾਂ, ਉਹ ਤੇ ਹੈ ਹੀ ਹੈ।
ਪਰ ਮੇਰਾ ਫਰਜ਼ ਸੀ ਨਾ ਤੁਹਾਨੂੰ ਪੁੱਛਣਾ। ਮੈਂ ਜੇ ਦੇਣੇ ਹੁੰਦੇ ਤਾਂ ਚੋਰੀ ਦੇ ਦੇਣੇ ਸੀ।
ਪਰ ਜਸਵੀਰ, ਉਹਨੇ ਮੇਰੇ ਕੋਲ ਤਾਂ ਮੰਗਿਆ ਹੀ ਨਹੀਂ, ਇੱਕ ਵਾਰੀ ਨਹੀਂ ਮੈਨੂੰ ਕਿਹਾ ਮੈਨੂੰ ਪੈਸਿਆਂ ਦੀ ਲੋੜ ਹੈ।
ਇਸ ਗੱਲ ਦਾ ਮੈਨੂੰ ਤੇ ਨਹੀਂ ਪਤਾ।
ਮੈਨੂੰ ਤਾਂ ਦੱਸਿਆ ਹੀ ਨਹੀਂ ਉਹਨੇ, ਨਾ ਮੰਗੇ। ਮੈਂ ਅੱਜ ਪੁੱਛੇ, ਮੈਂ ਕਿਹਾ ਤੂੰ ਚੁੱਪ ਚੁੱਪ ਹੋ ਗਿਆ, ਪਰੇਸ਼ਾਨੀ ਹੈ ਕੋਈ, ਦੱਸ ਤੇ ਸਹੀ ਕੋਈ। ਕਹਿੰਦਾ ਨਹੀਂ ਮੰਮੀ, ਕੋਈ ਗੱਲ ਨਹੀਂ।
ਪਰ ਮੈਨੂੰ ਤੇ ਇਸ ਗੱਲ ਦਾ ਪਤਾ ਨਹੀਂ। ਮੇਰਾ ਫਰਜ਼ ਸੀ ਤੁਹਾਡੇ ਨਾਲ ਗੱਲ ਕਰਨਾ।
ਪਰ ਜਸਵੀਰ, ਤੂੰ ਬਹੁਤ ਸਿਆਣੀ ਗੱਲ ਕੀਤੀ, ਇਹ ਮੈਨੂੰ ਦੱਸ ਦਿੱਤਾ। ਦੇਖ, ਅੱਜ ਉਹਨੇ ਤੇਰੇ ਕੋਲ ਪੰਜ ਮੰਗੇ ਆ, ਕੱਲ ਨੂੰ ਦਸ ਵੀ ਮੰਗ ਸਕਦਾ, ਤੇ ਕਿੰਨੀ ਕੁ ਦੇਰ ਤੂੰ ਦੇਈ ਜਾਏਂਗੀ? ਇਹ ਤੇ ਚੋਰੀ, ਫਿਰ ਚੋਰੀ ਵਾਲੀ ਗੱਲ ਹੋ ਗਈ ਨਾ। ਮੈਨੂੰ ਤਾਂ ਦੱਸਿਆ ਹੀ ਨਹੀਂ ਉਹਨੇ ਕਿ ਮੈਨੂੰ ਲੋੜ ਆ, ਤੇ ਮੈਂ ਨਾ ਦਿੰਦੀ ਉਹਨੂੰ ਪੈਸੇ। ਹਰ ਮਹੀਨੇ ਮੇਰੇ ਕੋਲ ਲੈਂਦੇ, ਪੋਕਟ ਮਨੀ ਇਹਨੇ ਲੈਂਦਾ ਹੀ ਲੈਂਦਾ ਵਾ।
ਪਰ ਮੈਨੂੰ ਇਸ ਗੱਲ ਦਾ ਨਹੀਂ ਪਤਾ। ਮੈਂ
ਪਰ ਇਹਨੂੰ ਕੀ ਲੋੜ ਪੈ ਗਈ ਇੰਨੇ ਪੈਸਿਆਂ ਦੀ? ਮੈਂ ਤੇ ਇਹ ਸੋਚਣੀ ਪਈ ਆ।
ਇਹ ਤਾਂ ਦੀਦੀ ਫਿਰ ਤੁਸੀਂ ਪੁੱਛੋ ਨਾ, ਮੈਂ ਥੋੜ੍ਹਾ ਪੁੱਛ ਸਕਦੀ।
ਹਾਂ, ਨਹੀਂ, ਮੈਂ ਪੁੱਛਣੀ ਆਂਦਾ ਤੇ ਤੂੰ ਦਵੀਂ ਨਾ ਇਹ ਪੈਸੇ ਇਹਨੂੰ, ਮੈਂ ਤੈਨੂੰ ਦੱਸਿਆ।
ਨਹੀਂ ਨਹੀਂ, ਮੈਂ ਕਿਉਂ ਦਵਾਂਗੀ?
ਹਾਂ ਹਾਂ,
ਜੇ ਮੈਂ ਦੇਣੇ ਹੁੰਦੇ ਤੇ ਘਰ ਬੈਠੀ ਨੇ ਦੇ ਦੇਣੇ ਸੀ, ਫਿਰ ਮੈਨੂੰ ਤੁਹਾਨੂੰ ਪੁੱਛਣ ਦੀ ਜ਼ਰੂਰਤ ਨਹੀਂ ਸੀ ਪੈਣੀ। ਜੇ ਮੈਂ ਅੱਜ ਪੈਸੇ ਦੇ ਦਿੰਦੀ ਨਾ ਤੇ ਤੁਸੀਂ ਮੇਰੇ ਨਾਲ ਨਾਰਾਜ਼ ਹੋ ਜਾਣਾ ਸੀ। ਤੁਸੀਂ ਕਹਿਣਾ ਸੀ ਤੂੰ ਮੇਰੇ ਕੋਲ ਪੁੱਛ ਕੇ ਦਿੱਤੇ ਆ।
ਇਹ ਤੇ ਹੈ ਹੀ ਹੈ। ਉਹ ਕਹੀ ਜਾਂਦਾ ਮੈਂ ਮੋੜ ਦਿਆਂ, ਮੋੜ ਦਿਆਂ, ਕੀ ਪਤਾ ਦਿੱਤੇ ਜਾਣੇ ਕਿ ਨਹੀਂ, ਮੋੜੇ ਜਾਣੇ ਕਿ ਨਹੀਂ।
ਪਤਾ ਨਹੀਂ, ਮੈਨੂੰ ਤਾਂ ਕਹਿੰਦਾ ਸੀ ਤੁਸੀਂ ਹੁਣ ਦੇ ਦਿਓ, ਮੈਂ ਪਹਿਲੀ ਤਰੀਕ ਤੱਕ ਪੈਸੇ ਵਾਪਸ ਕਰ ਦਾਂਗਾ।
ਨਹੀਂ, ਪਰ ਤੂੰ ਬਹੁਤ ਚੰਗਾ ਕੀਤਾ ਨਹੀਂ ਦਿੱਤੇ, ਦੇਣੇ ਵੀ ਨਹੀਂ। ਮੈਂ ਤੈਨੂੰ ਦੱਸਾਂ, ਮੈਂ ਇਹਨੂੰ ਪਹਿਲਾਂ ਪੁੱਛਾਂਗੀ ਕੀ ਕਰਨੇ ਪੈਸੇ ਇੰਨੇ ਤੂੰ।
ਅੱਛਾ ਦੀਦੀ, ਇਸ ਤਰ੍ਹਾਂ ਪੁੱਛਿਓ ਜ਼ਰੂਰ, ਬੜੇ ਅਰਮਾਨ ਨਾਲ ਪੁੱਛਿਓ।
ਪੁੱਛਾਂਗੀ। ਨਹੀਂ, ਆਰਾਮ ਨਾਲ ਹੀ ਪੁੱਛਾਂਗੀ, ਆਰਾਮ ਨਾਲ ਪੁੱਛ।
ਅੱਛਾ, ਮੈਂ ਚੱਲਦੀ ਹਾਂ।
ਨਹੀਂ, ਤੂੰ ਚਾਹ ਚੂਹ ਤੇ ਪੀ।
ਨਹੀਂ ਨਹੀਂ, ਚਾਹ ਦੀ ਗੱਲ ਨਹੀਂ।
ਕਿਉਂ?
ਵੇਖੋ, ਮੈਂ ਜਲਦੀ ਜਾਣਾ ਕਿਉਂਕਿ ਮੈਂ ਘਰ ਆਪਣੀ ਸੱਸ ਨੂੰ ਕਹਿ ਕੇ ਬਸ ਮੈਂ ਪੰਜ ਮਿੰਟ 'ਚ ਆਈ।
ਦੱਸ, ਚਾਹ ਤੇ ਪੀ ਲੈ, ਕੋਈ ਗੱਲ ਨਹੀਂ, ਪੰਜ ਮਿੰਟ ਲੱਗਣੇ, ਚਾਹ ਮੈਂ ਬਣਾ ਕੇ ਲਿਆਨੀ ਹੁਣੇ।
ਇਸ ਤਰ੍ਹਾਂ ਤੁਹਾਨੂੰ ਪਤਾ ਸਾਹਿਲ ਤੁਸੀਂ ਕਹਿੰਦੇ ਬਾਹਰ ਗਿਆ, ਹੋ ਸਕਦਾ ਕਿ ਸਾਹਿਲ ਮੇਰੇ ਵੱਲ ਨਾ ਚਲੇ ਜਾਵੇ।
ਹਾਂ
ਠੀਕ ਹੈ?
ਹਾਂ, ਇਹ ਵੀ ਗੱਲ ਸਹੀ ਹੈ।
ਹਾਂ, ਤੁਸੀਂ ਬੈਠੋ, ਮੈਂ ਚੱਲਦੀ।
ਠੀਕ ਹੈ, ਠੀਕ ਹੈ। ਬਸ।
ਤੇ ਮੇਰੀ ਗੱਲ ਸੁਣੋ, ਸਾਹਿਲ ਨੂੰ ਬਹੁਤਾ ਗੁੱਸਾ ਨਾ ਹੋਇਓ, ਬਿਲਕੁਲ ਅਰਮਾਨ ਨਾਲ ਪੁੱਛਿਓ, ਠੀਕ ਹੈ?
ਨਹੀਂ ਨਹੀਂ, ਹੂੰ, ਠੀਕ ਹੈ, ਠੀਕ ਹੈ। ਆਂਦਾ ਤੇ ਮੈਂ ਪੁੱਛਣੀ, ਗੱਲ ਕਰਨੀ। ਕਿੱਡੀ ਪਰੇਸ਼ਾਨੀ ਦੀ ਗੱਲ ਹੈ, ਦੱਸ। ਉਹ ਵਿਚਾਰੀ ਨੂੰ ਘਰ ਬੈਠੇ ਵੀ ਪਰੇਸ਼ਾਨ ਕਰ ਦਿੱਤਾ। ਆਂਦਾ ਤੇ ਮੈਂ ਗੱਲ ਤੇ ਕਰਨੀ ਆ ਇਹਦੇ ਨਾਲ।
ਕੀ ਆ ਮੰਮੀ? ਮੈਂ ਤੁਹਾਡੇ ਨਾ ਜਿਹੜੇ ਕੱਪੜੇ ਆ ਉਹ ਸਾਰੇ ਦੇ ਆਇਆ ਵਾਂ, ਤੇ ਸ਼ਾਮਾਂ ਨੂੰ ਜਾ ਕੇ ਮੈਂ ਲੈ ਆਉਂਗਾ।
ਆ ਗਿਆ ਸਾਹਿਲ? ਅੱਛਾ,
ਕਹਿੰਦਾ ਸ਼ਾਮੀ ਆ ਕੇ ਲੈ ਜਿਓ, ਤੇ ਕੱਪੜੇ ਹੋ ਗਏ ਹੋ ਜਾਣਗੇ।
ਠੀਕ ਹੈ, ਠੀਕ ਹੈ। ਤੇ ਅੱਛਾ, ਮੈਨੂੰ ਪਹਿਲਾਂ ਇੱਕ ਗੱਲ ਦੱਸ, ਨਹੀਂ ਤੈਨੂੰ ਪੈਸਿਆਂ ਦੀ ਕੀ ਲੋੜ ਪੈ ਗਈ?
ਹੂੰ
ਮੈਂ ਤੈਨੂੰ ਸਵੇਰੇ ਪੁੱਛਿਆ ਪੁੱਤਰ ਕਿ ਤੂੰ ਕੋਈ ਪਰੇਸ਼ਾਨ ਹੈ, ਤੇਰੇ ਚਿਹਰੇ ਤੋਂ ਪਰੇਸ਼ਾਨੀ ਨਜ਼ਰ ਆਉਂਦੀ, ਤੂੰ ਮੈਨੂੰ ਦੱਸਿਆ ਨਹੀਂ ਗਾ।
ਮੈਨੂੰ ਪੈਸਿਆਂ ਦੀ ਲੋੜ? ਤੁਹਾਨੂੰ ਕਿਹਨੇ ਕਿਹਾ ਮੈਨੂੰ ਪੈਸਿਆਂ ਦੀ ਲੋੜ ਆ?
ਮੈਨੂੰ ਪਤਾ ਲੱਗ ਗਿਆ ਤੂੰ ਮਾਸੀ ਕੋਲ ਪੈਸੇ ਮੰਗੇ।
ਮਾਸੀ ਕੋ ਪੈਸੇ ਮੰਗੇ ਮੈਂ?
ਹਾਂ, ਪੰਜ ਹਜ਼ਾਰ ਰੁਪਇਆ ਤੂੰ ਮਾਸੀ ਕੋਲ ਮੰਗਿਆ। ਤੇ
ਉਹ ਨਹੀਂ ਮੰਮੀ, ਮੈਂ ਕਦੋਂ ਮੰਗਿਆ ਮਾਸੀ ਕੋ?
ਉਹ ਮਾਸੀ ਤੇਰੀ ਆਈ ਸੀ ਤੇ ਮੈਨੂੰ ਦੱਸ ਗਈ ਹੈ।
ਮਾਸੀ ਆਏ ਸੀ ਘਰੇ?
ਆਹੋ, ਮਾਸੀ ਆਈ ਸੀ, ਮਾਸੀ ਦੱਸ ਗਈ ਹੈ। ਪੁੱਤਰ, ਮੇਰੀ ਗੱਲ ਸੁਣ, ਸਾਡੇ ਘਰ ਕਿਸੇ ਚੀਜ਼ ਦੀ ਕਮੀ? ਪੈਸੇ ਧੇਲੇ ਕਮੀ ਹੈ? ਤੂੰ ਮੇਰੇ ਨਾਲ ਗੱਲ ਤੇ ਕਰਦਾ, ਮੈਂ ਤੈਨੂੰ ਦੇ ਦਿੰਦੀ। ਕਦੀ ਨਾ ਕੀਤੀ ਤੈਨੂੰ ਪੈਸਿਆਂ ਤੋਂ।
ਉਹ ਮੰਮੀ, ਮੈਨੂੰ ਲੋੜ ਸੀ ਤਾਂ ਕਰਕੇ ਮੈਂ ਮੰਗੇ ਸੀ। ਮੈਨੂੰ ਇਹ ਸੀਗਾ ਕਿ ਚੱਲ ਇੱਕ ਤਰੀਕ ਨੂੰ ਪੈਸੇ ਆਉਣੇ ਆ, ਮੈਂ ਮੋੜ ਹੀ ਦੇਣੇ ਆ ਮਾਸੀ ਨੂੰ।
ਪਰ
ਮੈਂ ਮਾਸੀ ਨੂੰ ਕਿਹਾ ਵੀ ਸੀਗਾ ਕਿ
ਪਰ ਬੇਟਾ, ਮੇਰੀ ਗੱਲ ਸੁਣ, ਇਸ ਤਰ੍ਹਾਂ ਨਹੀਂ ਕਰੀਦਾ ਹੁੰਦਾ। ਪਰ ਮੈਨੂੰ ਦੱਸ, ਤੈਨੂੰ ਇੰਨੇ ਪੈਸਿਆਂ ਦੀ ਲੋੜ ਕਾਹਦੇ ਲਈ ਸੀ?
ਉਹ ਮੰਮੀ, ਕੋਈ ਲੋੜ ਹੋਊਗੀ ਤਾਂਹੀਓ ਤਾਂ ਮੰਗੇ ਸੀ।
ਤੇ ਗਲਤ ਕੰਮ ਲਈ ਤਾਂ ਨਹੀਂ ਲੋੜ ਸੀ? ਮੈਨੂੰ ਤੂੰ ਕੋਈ ਦੱਸੇਗਾ ਤਾਂ ਦੀ ਹੈ ਨਾ।
ਬਸ ਮੰਮੀ, ਮੈਨੂੰ ਲੋੜ ਸੀ, ਮੈਂ ਦੱਸ ਨਹੀਂ ਸਕਦਾ ਤੁਹਾਨੂੰ ਕੇਸ ਵਾਸਤੇ ਲੋੜ ਸੀ ਮੈਨੂੰ।
ਉਹ ਪੁੱਤਰ, ਦੱਸਣਾ ਤੇ ਪੈਣਾ ਨਾ, ਦੱਸ, ਮੈਂ ਤੈਨੂੰ ਦੇ ਦੇਣੀ ਪੰਜ ਹਜ਼ਾਰ ਰੁਪਏ। ਤੂੰ ਦੱਸ ਸਹੀ ਕਿ ਕਾਹਦੇ ਲਈ ਲੈਣੇ ਆ ਤੂੰ? ਨਹੀਂ ਕਿਸੇ ਮਾੜੇ ਰਸਤੇ ਤੇ ਨਹੀਂ ਜਾਂਦੇ ਆ ਕਿਸੇ, ਦੱਸ। ਗ-
ਉਹ ਨਹੀਂ ਮੰਮੀ, ਇੱਦਾਂ ਦਾ ਕੁਝ ਵੀ ਨਹੀਂ ਹੈਗਾ।
ਤੇ ਫੇਰ ਕੀ ਗੱਲ ਹੈ? ਕਾਹਦੇ ਲਈ ਤੂੰ ਇੰਜ ਕਰਨਾ ਪਿਆ ਫਿਰ?
ਬਸ ਮੰਮੀ, ਕੋਈ ਗੱਲ ਨਹੀਂ, ਮੈਂ ਆਪੇ ਕਿਸੇ ਨਾ ਕਿਸੇ ਤਰੀਕੇ ਨਾਲ ਮੈਂ ਪੈਸੇ ਅਰੇਂਜ ਕਰ ਲੂੰਗਾ ਅਤੇ ਮੈਂ ਦੇ ਦੂੰਗਾ ਜਿਹਦੇ ਦੇਣੇ ਪੈਸੇ।
ਪੁੱਤਰ, ਕਾਹਦੇ ਲਈ? ਪਰ ਤੂੰ ਪਰੇਸ਼ਾਨ ਹੋਵੇ ਕਿਉਂ? ਮੈਨੂੰ ਤੂੰ ਦੱਸ। ਮੈਂ ਸਵੇਰੇ ਵੀ ਤੈਨੂੰ ਕਿਹਾ ਤੂੰ ਪਰੇਸ਼ਾਨ ਆ। ਤੂੰ ਦੱਸ ਸਹੀ, ਮੈਂ ਦੇ ਦੇਣੀ ਪੈਸੇ। ਜੇ ਨਹੀਂ ਮਾੜੇ ਰਸਤੇ, ਮੈਨੂੰ ਦੱਸ, ਮੈਂ ਦੇ ਦੇਣੀ। ਕਾਹਦੇ ਲਈ ਲਏ ਤੂੰ ਪੈਸੇ?
ਉਹ ਮੰਮੀ, ਸੱਚ ਪੁੱਛੋ ਨਾ ਤਾਂ ਆਹ ਦੋ ਮਹੀਨੇ ਪਹਿਲਾਂ ਤੁਹਾਡੀ ਐਨੀਵਰਸਰੀ ਨਹੀਂ ਸੀ?
ਆਹੋ।
ਮੈਂ ਆਪਣੇ ਦੋਸਤ ਕੋਲ ਪੈਸੇ ਲੈ ਕੇ ਨਾ ਤੁਹਾਡੇ ਵਾਸਤੇ ਗਿਫਟ ਲਿੱਤਾ ਸੀ ਅਤੇ ਹੁਣ ਉਹ ਮੇਰੇ ਕੋਲ ਪੈਸੇ ਮੰਗਣ ਡਿਆ ਵਾ ਅਤੇ ਮੈਨੂੰ ਮੈਂ ਉਹਨੂੰ ਇਹ ਕਿਹਾ, ਮੈਂ ਮੈਨੂੰ ਇੱਕ ਮਹੀਨਾ ਦੇ ਦੇ, ਮੈਂ ਤੈਨੂੰ ਮਹੀਨੇ ਤੱਕ ਨਾ ਪੈਸੇ ਮੋੜ ਦੂੰਗਾ ਵਾਪਸ।
ਓਹੋ।
ਪਰ ਉਹ ਕਹਿੰਦਾ ਨਹੀਂ, ਮੈਨੂੰ ਐਮਰਜੈਂਸੀ ਲੋੜ ਆ, ਐਮਰਜੈਂਸੀ ਲੋੜ ਆ। ਤਾਂ ਕਰਕੇ ਮੈਂ ਕਿਹਾ ਚੱਲ ਮਾਸੀ ਕੋਲ ਮੰਗ ਲੈਂਦਾ ਵਾਂ। ਜੇ ਮੈਂ ਤੁਹਾਡੇ ਨਾਲ ਗੱਲ ਕਰਦਾ ਤਾਂ ਤੁਸੀਂ ਮੈਨੂੰ ਇਹੀ ਕਹਿਣਾ ਸੀ ਕਿ ਨਹੀਂ, ਇੰਨਾ ਖਰਚਾ ਕਰਨ ਦੀ ਲੋੜ ਨਹੀਂ ਆ।
ਤੇ ਪੁੱਤਰ, ਲੋੜ ਹੀ ਨਹੀਂ ਸੀ।
ਤਾਂ ਕਰਕੇ ਮੈਂ ਉਦੋਂ ਉਹਦੇ ਕੋਲ ਲੈ ਲਏ ਅਤੇ ਹੁਣ ਉਹ ਮੇਰੇ ਕੋਲ ਮੰਗਣ ਡਿਆ। ਮੈਂ ਤਾਂ ਮਾਸੀ ਕੋਲ ਪੈਸੇ ਮੰਗੇ ਸੀ।
ਪਰ ਕਾਹਦੀ ਐਨੀਵਰਸਰੀ ਤੇ ਕਾਹਦਾ ਗਿਫਟ ਦੇਣਾ? ਜੇ ਕਰਜ਼ਾ ਚੁੱਕ ਕੇ ਗਿਫਟ ਦੇਣਾ, ਤੂੰ ਥੋੜ੍ਹਾ ਕਰ ਦਿੰਦਾ। ਕੋਈ ਜ਼ਰੂਰੀ ਸੀ ਇੰਨਾ ਗਿਫਟ ਦੇਣਾ ਸੀ? ਪੰਜ ਹਜ਼ਾਰ ਖਰਚਣਾ ਸੀ। ਕੀ ਲੋੜ ਹੀ ਕੀ ਸੀ?
ਚਲੋ ਮੰਮੀ, ਐਨੀਵਰਸਰੀ ਕਿਹੜਾ ਰੋਜ਼ ਰੋਜ਼ ਆਉਂਦੀ ਆ? ਜੇ ਗਿਫਟ ਲੈ ਕੇ ਦੇ ਹੀ ਦਿੱਤਾ ਤਾਂ ਫਿਰ ਕਿਹੜੀ ਆਫਤ ਆ ਗਈ।
ਤੇ ਹੁਣ ਤੂੰ ਦੋਸਤ ਨੂੰ ਦੇਣੇ, ਵਾਪਸ ਦੇਣੇ ਆ?
ਹਾਂ ਮੰਮੀ, ਉਹ ਮੇਰੇ ਕੋਲ ਵਾਪਸ ਮੰਗਣ ਡਿਆ ਵਾ।
ਮੈਂ ਦੇ ਦੇਣੀ ਤੈਨੂੰ ਪੈਸੇ, ਤੂੰ ਪਰੇਸ਼ਾਨ ਨਾ ਹੋ, ਮੈਂ ਦੇ ਦੇਣੀ ਆ।
ਅਤੇ ਮੰਮੀ, ਰਹਿਣ ਦਿਓ, ਇਹਦਾ ਕੀ ਫਾਇਦਾ, ਤੁਹਾਡੇ ਪੈਸਿਆਂ ਦਾ ਤੁਹਾਨੂੰ ਹੀ ਗਿਫਟ ਦੇ ਦਿੱਤਾ।
ਉਹ ਕੋਈ ਗੱਲ ਨਹੀਂ ਪੁੱਤਰ, ਤੂੰ ਮੇਰਾ ਆਪਣਾ, ਇਹ 'ਚ ਕਿਹੜੀ ਗੱਲ ਹੈਗੀ ਹੈ? ਮੈਨੂੰ ਦਿੱਤਾ ਨਾ ਗਿਫਟ, ਕੋਈ ਗੱਲ ਨਹੀਂ, ਮੈਂ ਤੈਨੂੰ ਪੈਸੇ ਦੇਣੀ। ਤੂੰ ਮੋੜ ਕੇ ਆ, ਕਿਸੇ ਦੇ ਨਹੀਂ ਰੱਖਣੇ ਪੈਸੇ। ਤੈਨੂੰ ਮਾਸੀ ਕੋਲ ਵੀ ਨਹੀਂ ਲੈਣੇ, ਮੈਂ ਦੇਣੀ ਹੈ। ਤੈਨੂੰ ਨਾ ਥੋੜ੍ਹੀ ਕਰੀਦੀ ਪੈਸੇ ਹਾਲੇ। ਮਨ 'ਚ ਹੁੰਦਾ ਕਿ ਬੱਚਿਆਂ ਨੂੰ ਥੋੜ੍ਹਾ ਕੰਟਰੋਲ 'ਚ ਰੱਖੋ, ਕਾਹਦੇ ਲਈ ਪੈਸੇ ਲੈਣੇ, ਗਲਤ ਰਸਤੇ 'ਤੇ ਨਾ ਵਰਤ ਲੈਣ ਪੈਸੇ। ਪੁੱਤਰ, ਇਹੋ ਜਿਹੇ ਗਿਫਟ ਦਾ ਕੀ ਫਾਇਦਾ? ਤੂੰ ਕਰਜ਼ਾ ਚੁੱਕ ਕੇ ਗਿਫਟ ਦਿੱਤਾ, ਆਪਣੀ ਜਾਨ ਐਨੀ ਔਖੀ ਕੀਤੀ। ਤੂੰ ਕਿਹੜੀ ਨੌਕਰੀ ਕਰਨਾ ਪਿਆ? ਮੁੰਡੇ ਤੇਰੀ ਜਾਨ ਤੋੜ ਤੋੜ ਕੇ ਖਾਂਦੇ ਪਏ। ਕੀ ਲੋੜ ਹੀ ਕੀ ਹੈ ਐਨੀ ਪਰੇਸ਼ਾਨੀ ਝੱਲਣ ਦੀ? ਸਰੀਰ ਤੇ ਵੀ ਝੱਲੀ ਜਾਣਾ, ਦਿਮਾਗ ਤੇ ਵੀ ਝੱਲੀ ਨਾ, ਕਾਹਦੇ ਲਈ?
ਤੂੰ ਮੈਨੂੰ ਕਹਿੰਦਾ, ਮੇਰਾ ਦਿਲ ਕਰਦਾ ਤੁਹਾਨੂੰ ਗਿਫਟ ਦੇਣ ਦੇ, ਮੈਂ ਤੈਨੂੰ ਪੈਸੇ ਦਿੰਦੀ ਕਿ ਜਾ ਲੈ ਆ ਗਿਫਟ ਲੈ ਆ। ਤੂੰ ਸਾਡੇ ਤੋਂ ਉੱਪਰ ਹੈ ਕਿ ਅਸੀਂ ਤੇਰੇ ਤੋਂ ਉੱਪਰ ਆ? ਨਾ ਮੈਨੂੰ ਵੀ ਤਾਂ ਪਤਾ ਤੂੰ ਕਿਹੜੀ ਨੌਕਰੀ ਕਰਨਾ, ਮੈਨੂੰ ਕਿੱਥੋਂ ਗਿਫਟ ਲਿਆ ਕੇ ਦੇਂਗਾ।
ਚਲ ਆਇਆ ਸਾਹਿਲ, ਫੜ ਲਾ, ਹੁਣ ਮੈਸੇਜ ਮੈਂ ਦੇ ਦੇਣੀ ਆ।
ਹਾਂ,
ਚਲੋ ਤੁਸੀਂ ਦੇ ਦਿਓ ਮੈਸੇਜ ਦੇ ਦਿਓ, ਆ ਜਾਓ ਬਹਿ ਜਾਓ।
ਆਓ ਜੀ।
ਹਾਂਜੀ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਹੋਰ ਸੁਣਾਓ, ਕੀ ਹਾਲ ਚਾਲ? ਉਮੀਦ ਹੈ ਕਿ ਮੇਰੀ ਪਰਿਵਾਰ, ਮੇਰੀ YouTube family ਸਾਰੀ ਠੀਕ ਠਾਕ ਹੋਏਗੀ। ਤੇ ਮਾਈਕ ਸਾਹਿਲ ਤੇਰੇ ਕੋਲ ਹੀ ਲੱਗਦਾ ਹੈ ਨਾ।
ਹੂੰ ਹਲੋ।
ਅਮ ਕੰਮ ਤੇ ਕੀਤਾ ਇਹਨਾਂ ਨੇ ਬੜਾ ਵਧੀਆ ਹੈ ਨਾ, ਪਰ ਜੋ ਮੈਂ ਚਾਹੁੰਦੀ ਸੀ ਨਾ, ਉਹ ਮੈਸੇਜ ਨਹੀਂ ਤੁਸੀਂ ਕਲੀਅਰ ਕਰ ਪਾਏ, ਹੈ ਨਾ?
ਉਹ ਨਹੀਂ ਹੁੰਦਾ। ਹਾਂ, ਉਹ ਉਹ ਨਹੀਂ ਹੁੰਦਾ।
ਲੱਗ ਰਿਹਾ ਨਾ ਕੁਝ?
ਉਹ ਤੁਸੀਂ ਦੇ ਰਹੇ ਹੋ ਨਾ।
ਨਹੀਂ, ਉਹ ਫਿਰ ਮੈਂ ਦੇ ਰਹੀ ਹਾਂ।
ਹਾਂ, ਨਹੀਂ ਤੇ ਦੇ ਰਹੇ ਹੋ।
ਹਾਂਜੀ, ਅਸਲੀ ਸਟੋਰੀ ਦਾ ਸਾਡੇ ਵੈਸੇ ਤੁਸੀਂ ਸਮਝ ਹੀ ਗਏ ਹੋਗੇ ਲਗਭਗ। ਚਲੋ ਕੋਈ ਨਹੀਂ, ਕਿਸੇ ਵਕਤ ਹੋ ਜਾਂਦਾ। ਆਪਾਂ ਸਵੇਰ ਦੇ ਕੰਮ ਕਰ ਰਹੇ ਸੀ, ਥੋੜਾ ਥੱਕ ਵੀ ਗਏ ਸੀ ਤੇ ਉਹਦੀ ਵਜ੍ਹਾ ਕਰਕੇ ਪੁਸ਼ਪਿੰਦਰ ਭੈਣ ਜੀ ਦੇ ਦੋ ਵਾਰੀ ਸੌਂ ਚੁੱਕੇ ਨੇ।
ਹਾਂ।
ਤੇ ਪਰ ਸਟੋਰੀ ਬਣਾਉਣਾ ਵੀ ਜ਼ਰੂਰੀ ਸੀ, ਫਿਰ ਤੁਸੀਂ ਵੇਟ ਕਰਦੇ ਰਹਿਣਾ ਸੀ। ਇਹਦੇ ਵਿੱਚ ਇਹ ਵਿਖਾਇਆ ਗਿਆ ਕਿ ਇੱਕ ਜਿਹੜਾ ਬੱਚਾ ਹੈ, ਉਹ ਉਧਾਰੇ ਪੈਸੇ ਲੈ ਕੇ ਆਪਣੇ ਪੇਰੈਂਟਸ ਨੂੰ ਗਿਫਟ ਦਿੰਦਾ ਹੈ। ਉਹ ਬੱਚਾ ਕਹਿ ਤੇ ਦਿੰਦਾ ਹੈਗਾ ਕਿ ਭੈਣ ਜੀ, ਜੋ ਸਟੋਰੀ 'ਚ ਵਿਖਾਇਆ ਗਿਆ ਕਿ ਪੈਸੇ ਤੁਹਾਨੂੰ ਮੈਂ ਵਾਪਸ ਕਰ ਦੂੰਗਾ।
ਹੂੰ
ਬੱਚਾ ਕਿਹੜਾ ਨੌਕਰੀ ਕਰਦਾ?
ਉਹ ਨੌਕਰੀ ਕਰਦਾ ਹੀ ਨਹੀਂ, ਪੈਸੇ ਕਿੱਥੋਂ ਆਉਣ? ਫਿਰ ਉਹਨਾਂ ਮਾਸੀ ਕੋਲ ਚੁੱਕੇਗਾ, ਫਿਰ ਮਾਸੀ ਮੋੜਨ ਲਈ ਫਿਰ ਕੁਝ ਹੋਰ ਕਰ।
ਮਾਸੀ ਨੂੰ ਚੁੱਕ ਸਕਦਾ, ਚਾਚੇ ਕੋਲ ਸਕਦਾ, ਕਿਸੇ ਕੋਲ ਵੀ ਚੁੱਕ ਸਕਦਾ ਹੈ ਨਾ।
ਹਾਂ, ਇਸ ਤਰ੍ਹਾਂ ਹੀ ਕਰੇਗਾ ਫਿਰ।
ਤੇ ਇਹਦੇ ਵਿੱਚ ਇਹ ਹੈ ਕਿ ਬੱਚਿਓ, ਇਹ ਸਟੋਰੀ ਸਿਰਫ ਤੁਹਾਡੇ ਵਾਸਤੇ ਆ ਕਿ ਤੁਸੀਂ ਐਵੇਂ ਆਪਣੀ ਜਾਨ ਕੜਿੱਕੀ 'ਚ ਨਾ ਫਸਾਓ, ਕਿ ਜਿੰਨੇ ਤੁਹਾਡੇ ਕੋਲ ਪੈਸੇ ਹੈਗੇ ਆ, ਜਿੰਨੇ ਤੁਹਾਡੇ ਕੋਲ ਪੈਸੇ ਹੈਗੇ, ਤੁਸੀਂ ਉਹਦੇ 'ਚ ਗਿਫਟ ਲੈ ਦਿਓ।
ਹੂੰ।
ਪਹਿਲੀ ਗੱਲ ਤਾਂ ਮਾਂ ਪਿਓ ਨੂੰ ਪਤਾ ਕੀ ਗਿਫਟ ਹੁੰਦਾ? ਕਿ ਬੱਚਾ ਹੱਸ ਕੇ ਬੋਲ ਪਵੇ।
ਹੂੰ।
ਕਿਉਂ ਪੁਸ਼ਪਿੰਦਰ ਭੈਣ ਜੀ?
ਹਾਂਜੀ, ਬੋਲ ਪਏ,
ਹੱਸ ਕੇ ਬੋਲ ਪਵੇ, ਬੱਚੇ ਰਿਸਪੈਕਟ ਕਰਨ ਮਾਂ ਪਿਓ ਦੀ, ਉਹਦੇ ਵਿੱਚ ਹੀ ਸਾਰਾ ਗਿਫਟ ਆ ਜਾਂਦਾ।
ਸਾਰਾ ਗਿਫਟ ਆ ਜਾਂਦਾ।
ਤੇ ਇਸ ਕਰਕੇ ਉਧਾਰੇ ਪੈਸੇ ਮੰਗ ਕੇ ਗਿਫਟ ਨਾ ਦਿਓ ਜੀ। ਬਾਅਦ ਚ ਤੁਹਾਡੀ ਉਹ ਜਾਨ ਤੋੜ ਤੋੜ ਖਾਂਦੇ ਨੇ, ਫਿਰ ਤੁਸੀਂ ਪਰੇਸ਼ਾਨ ਹੁੰਦੇ ਜੇ ਕਿ ਘਰਦਿਆਂ ਕੋਲ ਪੈਸੇ ਵੀ ਨਹੀਂ ਮੰਗਣੇ, ਹਨਾ, ਘਰ ਦੇ ਕੀ ਚੀਜ਼ ਕਹਿਣਗੇ।
ਤੇ ਪੇਰੈਂਟਸ ਨੂੰ ਪਤਾ ਹੀ ਹੈ ਕਿ ਬੱਚਾ ਕਿਹੜਾ ਨੌਕਰੀ ਕਰਦਾ ਸਾਡਾ।
ਬਿਲਕੁਲ ਬਿਲਕੁਲ ਜੀ, ਬਿਲਕੁਲ। ਤੇ
ਨਾਲੇ ਜੇ ਦੇਣਾ ਵਾ ਹਨਾ, ਔਖੇ ਹੋ ਕੇ ਗਿਫਟ ਨਹੀਂ ਦੇਣਾ।
ਗਿਫਟ।
ਜੇ ਦੇਣਾ ਵਾ ਕਿ ਹਾਂ ਜਿੰਨੇ ਤੁਹਾਡੇ ਕੋਲ ਹੈਗੇ ਆ, ਜੇ ਤੁਸੀਂ ਸਪੈਸ਼ਲ ਕੁਝ ਕਰਨਾ ਚਾਹੁੰਦੇ ਹੀ ਹੋ ਉਹਨਾਂ ਵਾਸਤੇ,
ਹਾਂ ਹਾਂ,
ਹੂੰ ਹੂੰ
ਅਤੇ ਜਿੰਨੀ ਕੁ ਤੁਹਾਡੀ ਪੋਕਿਟ ਮਨੀ ਆ ਉਸ ਹਿਸਾਬ ਦੇ ਨਾਲ, ਉਹਦੇ ਤੋਂ ਵੱਧ ਨਹੀਂ, ਕਿਉਂਕਿ ਬਾਅਦ 'ਚ ਤੁਹਾਨੂੰ ਪ੍ਰੋਬਲਮ ਹੋਊਗੀ, ਕਿਉਂਕਿ ਤੁਹਾਡਾ ਤਾਂ ਇੱਕ ਦਾਇਰਾ ਕਿ ਇੰਨੇ ਕੁ ਪੈਸੇ ਹੋਣੇ ਆ।
ਪਾਕਟ ਉਹਦੇ 'ਚ ਕਰੋ, ਉਹਦੇ 'ਚ ਕਰੋ।
ਜੇ ਤੁਸੀਂ ਦਾਇਰੇ ਤੋਂ ਬਾਹਰ ਜਾਓਗੇ ਤਾਂ ਫਿਰ ਉਹ ਪੈਸੇ ਵਾਪਸ ਕਰਨ ਦੇ ਵਿੱਚ ਤੁਹਾਨੂੰ ਪ੍ਰੋਬਲਮ ਆਊਗੀ।
ਹਾਂ, ਪ੍ਰੋਬਲਮ ਆਈ।
ਅੱਛਾ ਸਾਹਿਲ, ਇਹਦੇ 'ਚ ਇੱਕ ਗੱਲ ਹੈ ਜਿਹੜੀ ਤੂੰ ਗੱਲ ਬੜੀ ਅੱਛੀ ਕਹੀ ਆ ਕਿ ਬਾਅਦ ਚ ਪ੍ਰੋਬਲਮ ਹੈਗੀ। ਵੇਖੋ, ਪੈਸੇ ਤਾਂ ਫਿਰ ਘਰਦਿਆਂ ਨੇ ਦਿੱਤੇ ਨਾ,
ਦਿੱਤੇ ਆ ਫਿਰ ਘਰਦਿਆਂ ਨਹੀਂ ਦਿੱਤੇ ਫਿਰ।
ਘਰਦਿਆਂ ਨੇ ਦਿੱਤੇ।
ਪੈਸੇ ਤਾਂ ਫਿਰ ਘਰਦਿਆਂ ਨੇ ਦਿੱਤੇ।
ਹਾਂ
ਇਸ ਕਰਕੇ ਜੀ ਇਹ ਜੋ ਵੀ ਆ ਬੱਚਿਓ, ਸਿਰਫ ਤੁਹਾਡੇ ਵਾਸਤੇ ਛੋਟੀ ਜਿਹੀ ਸਟੋਰੀ ਆ।
ਹੂੰ।
ਇਹ ਇਕੱਲੇ ਸਾਹਿਲ ਤੇ ਨਹੀਂ ਹੈਗੀ, ਇਹ ਸਾਰੇ ਜਿਹੜੇ ਟੀਨੇਜਰ ਆ ਜਾਂ ਕੁਝ ਵੀ ਜਿਹੜੇ ਬੱਚੇ ਸਟੱਡੀ ਕਰਦੇ, ਸਿਰਫ ਉਹਨਾਂ ਵਾਸਤੇ।
ਹਾਂ, ਉਹਨਾਂ ਵਾਸਤੇ, ਉਹਨਾਂ ਵਾਸਤੇ ਉਹਨੇ 'ਚ।
ਜਿੰਨਾ ਹੈਗਾ ਓਨੇ 'ਚ ਹੀ ਕਰੋ ਜੀ। ਚਲੋ ਠੀਕ ਹੈ ਜੀ, ਜੇ ਤੁਹਾਨੂੰ ਸਾਡੀ ਸਟੋਰੀ ਪਸੰਦ ਆਂਦੀ ਹੋਵੇ, ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਆ ਕਰੋ ਔਰ ਕਮੈਂਟਾਂ 'ਚ ਜ਼ਰੂਰ ਦੱਸਿਆ ਕਰੋ ਕਿ ਸਾਡੀ ਸਟੋਰੀ ਕਿਸ ਤਰ੍ਹਾਂ ਦੀ ਲੱਗਦੀ ਆ। ਠੀਕ ਹੈ ਜੀ, ਬੁੱਢਿਆਂ ਦੀ ਟੀਮ ਵੱਲੋਂ thank you so much.
Thank you so much.